ਹੁਣ ਬਾਕੀ ਐਕਟਰਾਂ ਤੋਂ ਬਾਅਦ DEEP FAKE ਵੀਡੀਓ ਦਾ ਸ਼ਿਕਾਰ ਹੋਏ ਨੇ ਅਕਸ਼ੇ ਕੁਮਾਰ। ਸੋਸ਼ਲ ਮੀਡੀਆ ਤੇ ਇੱਕ ਗੇਮਿੰਗ ਐਪ ਦੀ ਪ੍ਰਮੋਸ਼ਨ ਕਰਦੇ ਆਏ ਨਜ਼ਰ।
Do you like to play too? I advise you to download this application and try the Aviator game.
Gedi route ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਨੂਰ ਵਰਚੂ ਤੋਂ ਲੈ ਕੇ ਹਾਜ਼ਰ ਹਾਂ। ਐਂਟਰਟੇਨਮੈਂਟ ਜਗਤ ਦੇ ਨਾਲ ਜੁੜੀ ਵੱਡੀ ਖਬਰ, ਵੱਡੀ ਖਬਰ ਬਾਲੀਵੁੱਡ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅਕਸ਼ੇ ਕੁਮਾਰ ਦਾ ਅਕਾਊਂਟ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੀ ਇੱਕ ਵੀਡੀਓ ਉਹਨਾਂ ਦੀ ਸਾਹਮਣੇ ਆਈ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਅਕਸ਼ੇ ਕੁਮਾਰ ਨੇਗੇ ਤਾਂ ਉਹ ਇੱਕ ਗੇਮਿੰਗ ਐਪ ਦੀ ਪ੍ਰਮੋਸ਼ਨ ਕਰ ਰਹੇ ਨੇ। ਦਰਅਸਲ ਇਹ DEEP FAKE ਵੀਡੀਓ ਉਹਨਾਂ ਦੀ ਬਣਾਈ ਗਈ ਹੈ, ਜਿੱਥੇ ਬਾਕੀ ਹੋਰ ਸਾਰੀਆਂ ਐਕਟਰਸ ਸੀਗੀਆਂ, ਕਟਰੀਨਾ ਕੈਫ ਲਾ ਲਓ ਚਾਹੇ ਰਸ਼ਮਿਕਾ ਮੰਦਾਨਾ ਦੀ ਸਭ ਤੋਂ ਪਹਿਲਾਂ ਵੀਡੀਓ DEEP FAKE ਬਣ ਕੇ ਆਈ ਸੀਗੀ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਐਕਟਰਸ ਨੋਰਾ ਫਤੇਹੀ ਵਰਗੀਆਂ ਇਸ ਚੱਕਰ ਦੇ ਵਿੱਚ ਫਸੀਆਂ। ਤਾਂ ਉਸ ਤੋਂ ਬਾਅਦ ਹੁਣ ਅਕਸ਼ੇ ਕੁਮਾਰ ਦਾ ਨੰਬਰ ਲੱਗ ਗਿਆ ਤੇ ਅਕਸ਼ੇ ਕੁਮਾਰ ਦੀ DEEP FAKE ਵੀਡੀਓ ਸਾਹਮਣੇ ਆਈ ਤੇ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਸ਼ਖਸ ਬਿਲਕੁਲ ਅਕਸ਼ੇ ਕੁਮਾਰ ਵਰਗਾ ਨਜ਼ਰ ਆ ਰਿਹਾ ਹੈਗਾ। ਇਸ ਨੂੰ ਲੈ ਕੇ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਇਹ DEEP FAKE ਬਣਾਈ ਗਈ ਹੈ ਤੇ ਅਕਸ਼ੇ ਨੇ ਇਸ ਤਰ੍ਹਾਂ ਦੀ ਕੋਈ ਵੀ ਐਡ ਨਹੀਂ ਕੀਤੀ। ਨਾਲ ਨਾਲ ਤੁਹਾਨੂੰ ਇਹ ਵੀਡੀਓ ਵੀ ਦਿਖਾ ਰਹੇ ਹਾਂ ਤੇ ਪੂਰੀ ਖਬਰ ਵੀ ਸਮਝਾ ਰਹੇ ਹਾਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸ਼ਿਕਾਰ, DEEP FAKE ਦਾ ਸ਼ਿਕਾਰ ਹੋ ਚੁੱਕੇ ਨੇ ਅਕਸ਼ੇ ਕੁਮਾਰ। ਇੱਕ ਗੇਮਿੰਗ ਐਪ ਦਾ ਪ੍ਰਚਾਰ ਕਰਦੇ ਹੋਏ ਉਹਨਾਂ ਨੂੰ ਦਿਖਾਇਆ ਗਿਆ ਹੈਗਾ। ਆਈ ਏ ਐਨ ਐਸ ਦੀ ਰਿਪੋਰਟ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਗਿਆ ਕਿ ਐਕਟਰ ਕਦੇ ਵੀ ਐਸੀ ਕਿਸੇ ਕ੍ਰੀਏਟੀਵਿਟੀ ਐਕਟੀਵਿਟੀ ਦੇ ਵਿੱਚ ਪ੍ਰਚਾਰ ਦੇ ਵਿੱਚ ਸ਼ਾਮਲ ਨਹੀਂ ਹੋਏ। ਇਸ ਵੀਡੀਓ ਦੇ ਸਰੋਤ ਦੀ ਜਾਂਚ ਕੀਤੀ ਜਾ ਰਹੀ ਹੈ। ਝੂਠੇ ਵਿਗਿਆਪਨ ਦੇ ਲਈ ਐਕਟਰ ਦੀ ਪਛਾਣ ਦਾ ਦੁਰਉਪਯੋਗ ਕਰਕੇ ਇਹ ਜਿਹੜਾ ਕੀਤਾ ਗਿਆ ਤੇ ਇਸ ਦੇ ਤਹਿਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਫਰਜ਼ੀ ਵੀਡੀਓ ਨੂੰ ਬਣਾਉਣ ਅਤੇ ਪ੍ਰਚਾਰਿਤ ਕਰਨ ਦੇ ਲਈ ਸੋਸ਼ਲ ਮੀਡੀਆ ਹੈਂਡਲ ਅਤੇ ਕੰਪਨੀ ਦੇ ਖਿਲਾਫ ਸਾਈਬਰ ਸ਼ਿਕਾਇਤ ਵੀ ਦਰਜ ਕੀਤੀ ਗਈ ਹੈ। A I generated video ਦੇ ਵਿੱਚ ਅਕਸ਼ੇ ਕਹਿੰਦੇ ਦਿਖ ਰਹੇ ਨੇ ਕਿ ਕੀ ਤੁਹਾਨੂੰ ਵੀ ਖੇਡਣਾ ਪਸੰਦ ਹੈ ਤਾਂ ਮੈਂ ਤੁਹਾਨੂੰ ਸਲਾਹ ਦਿੰਦਾ ਹੈ ਕਿ ਤੁਸੀਂ ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰੋ ਤੇ ਐਵੀਏਟਰ ਗੇਮ ਅਜ਼ਮਾਓ। ਇਹ ਦੁਨੀਆ ਭਰ ਦੇ ਵਿੱਚ ਲੋਕਪ੍ਰਿਯ ਸਲੋਟ ਹੈਗੀ ਹੈ, ਮਨਪਸੰਦੀਦਾ ਹੈ ਤੇ ਜਿਸ ਨੂੰ ਹਰ ਕੋਈ ਇੱਥੇ ਖੇਡਦਾ ਹੈ। ਅਸੀਂ ਕਸੀਨੋ ਦੇ ਖਿਲਾਫ ਨਹੀਂ ਆ, ਬਲਕਿ ਹੋਰ ਖਿਡਾਰੀਆਂ ਦੇ ਖਿਲਾਫ ਆ ਜਿਹੜੇ ਖੇਡ ਰਹੇ ਨੇ। ਤਾਂ ਇਹ ਵੀਡੀਓ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਨੇ। ਯੂਜ਼ਰਸ ਨੇ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਆ ਕਿ ਫਰਜ਼ੀ ਅਲਰਟ ਹੈ। ਇੱਕ ਹੋਰ ਫੈਨ ਨੇ ਲਿਖਿਆ ਕਿ DEEP FAKE ਹੈ। ਐਕਟਰ ਨੇ ਐਕਟਰ ਦੇ ਕਰੀਬੀ ਸੂਤਰਾਂ ਨੇ ਅੱਗੇ ਕਿਹਾ ਕਿ ਇਹ ਆਪਣੀ ਪਛਾਣ ਦਾ ਦੁਰਉਪਯੋਗ ਹੋਣ ਤੇ ਬੇਹੱਦ ਪਰੇਸ਼ਾਨ ਨੇਗੇ। ਉਹਨਾਂ ਨੇ ਆਪਣੀ ਟੀਮ ਨੂੰ ਉਪਲਬਧ ਸਾਰੇ ਕਾਨੂੰਨੀ ਉਪਯੋਗ ਜਿਹੜੇ ਨੇ, ਜੋ ਵੀ ਐਕਸ਼ਨ ਲੈਣੇ ਨੇ, ਤਾਂ ਉਹਨਾਂ ਦੇ ਲਈ ਇਹਨਾਂ ਨੇ ਕਿਹਾ ਨਿਰਦੇਸ਼ ਦਿੱਤੇ ਨੇ ਕਿ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਏ। ਇਸ ਤੋਂ ਪਹਿਲਾਂ ਵੀ ਬਾਲੀਵੁੱਡ ਦੇ ਕਈ ਜਿਹੜੇ ਐਕਟਰਸ ਨੇ ਜਾਂ ਐਕਟਰ ਨੇ, ਉਹਨਾਂ ਦੀਆਂ ਵੀਡੀਓਜ਼ ਕਾਫੀ ਵਾਇਰਲ ਹੋਈਆਂ ਨੇ। ਤਾਂ ਹੁਣ ਅਕਸ਼ੇ ਕੁਮਾਰ ਦੀ ਇਹ DEEP FAKE ਵੀਡੀਓ ਵਾਇਰਲ ਹੋ ਰਹੀ ਹੈ। ਸੋ ਤੁਸੀਂ ਇਹ ਖਬਰ ਸੁਣੀ ਹੈ, ਵੀਡੀਓ ਦੇਖੀ ਹੈ, ਕਿ ਤੁਸੀਂ ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਕਿ ਵਾਕਈ DEEP FAKE ਵੀਡੀਓ ਹੈ ਜਾਂ ਅਕਸ਼ੇ ਕੁਮਾਰ ਵੱਲੋਂ ਸੱਚੀ ਇਸ ਬ੍ਰਾਂਡ ਦੀ ਪ੍ਰਮੋਸ਼ਨ ਕਰਾਈ ਗਈ ਹੈ? ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
So first of all, congratulations to all the winners and contestants. And I think uh, participate करना ही बहुत बड़ी बात है। मैं
The secret ingredient of success in life or in success in martial art is you, yourself. You have to trust yourself, you have to believe in yourself, and that is the most important thing.